ਹੈਲੋ, ਉਹ ਤੂੰ ਬਹੁਤ ਇੰਗੜਦਾ ਹੁੰਨਾ ਆ। ਤੇਰਾ ਨਾਮ ਮੈਂ ਐਸੀ ਭੈੜੀ ਕਰੂੰ ਨਾ, ਤੇਰੀਆਂ ਜਾੜਾਂ ਕੱਢ ਦੂੰ, ਕੱਲੀਆਂ ਜਾੜਾਂ।
ਕੀ ਜਾੜਾਂ ਕੱਢ ਦਿਓਗੇ ਤੁਸੀਂ? ਆ ਜਾਓ ਫਿਰ, ਤੁਸੀਂ ਜਾੜਾਂ ਹੀ ਕੱਢਿਓ ਹੁਣ। ਜੇ ਮਾਂ ਦਾ ਦੁੱਧ ਪੀਤਾ ਨਾ ਤਾਂ ਜਾੜਾਂ ਹੀ ਕੱਢਿਓ, ਮੈਂ ਵੇਖਣਾ ਤੁਹਾਨੂੰ ਜਾੜਾਂ ਕੱਢਦੇ ਕਿਵੇਂ ਆ ਯਾਰ। ਆ ਜਾਓ, ਅੱਜ ਵੇਖ ਲੈਣਾ ਮੈਂ ਤੁਹਾਨੂੰ।
ਅੱਛਾ, ਚੱਲ ਆਉਣੇ ਆ, ਅੱਜ ਤੇਰੀਆਂ ਜਾੜਾਂ ਹੀ ਕੱਢਾਂਗੇ, ਬਣਾਉਣੇ ਆ ਬੰਦਾ ਤੈਨੂੰ। ਆ ਜਾ ਓਏ। ਹਾਂ, ਹੁਣ ਦੱਸ, ਦੱਸ ਕੀ ਕਰੇਗਾ ਹੁਣ ਤੂੰ, ਦੱਸ।
ਹੁਣ ਤੁਸੀਂ ਜਾੜਾਂ ਕੱਢਣ ਆ ਗਏ ਆ ਹਨਾ, ਤੇ ਤੁਸੀਂ ਤਾਂ ਡਾਂਗਾਂ ਸੋਟੇ ਚੱਕ ਲਿਆਏ ਆ, ਤੇ ਜੇ ਮਾਂ ਦਾ ਦੁੱਧ ਪੀਤਾ ਤਾਂ ਮੈਨੂੰ ਦੋ ਮਿੰਟ ਦਿਓ, ਮੈਨੂੰ ਵੀ ਯਾਰ ਤਿਆਰੀ ਕਰ ਲੈਣ ਦਿਓ ਫਿਰ ਲੜਨ ਵਾਸਤੇ।
ਜਾ ਕਰ ਲੈ ਤੇਰੀ ਜਿਹੜੀ ਕਰਨੀ ਆ ਤੂੰ, ਚੱਲ।
ਚੰਗਾ ਫਿਰ ਇੱਥੇ ਹੀ ਰਿਓ ਹੁਣ, ਚੰਗਾ।
ਓਏ ਅਸੀਂ ਨਹੀਂ ਜਾਂਦੇ, ਆ ਗਏ ਤਾਂ ਆ ਗਏ ਆ ਬਸ।
ਆ ਗਿਆ, ਆ ਗਿਆ ਮੈਂ, ਆ ਗਿਆ ਫਿਰ, ਆ ਗਿਆ ਫਿਰ, ਆ ਗਿਆ ਮੈਂ, ਆ ਗਿਆ।
ਆ ਜਾ, ਆ ਜਾ, ਆ ਜਾ ਤੂੰ ਜਾ। ਆ ਜਾ। ਹਾਂ, ਹੁਣ ਬੋਲ, ਹੁਣ ਬੋਲ, ਬੋਲ, ਬੋਲ।
ਆ ਜਾਓ, ਆ ਜਾਓ।
ਚਲੋ ਆ ਜਾਓ। ਅਰੇ ਹੁਣ ਨਿਕਲ ਦੇ।
ਆਏ ਆਏ ਆਏ, ਹੱਡ ਗੋਡੇ ਤਾਂ ਭੰਨ ਗਏ, ਪਰ ਆਪਾਂ ਵੀ ਉਹਨਾਂ ਦੀ ਬੇਇੱਜ਼ਤੀ ਪੂਰੀ ਕੀਤੀ ਐ। ਕਹਿੰਦੇ ਸੀ ਜੜਾਂ ਕੱਢ ਦਿਆਂਗੇ, ਕੱਢ ਲੀਆਂ ਜੜਾਂ।